ਅੱਜ ਸਵੇਰੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਅੰਮ੍ਰਿਤਸਰ ਰੋਡ ਨਜ਼ਦੀਕ HDFC bank Vishwakarma furniture house ਦੇ ਵਿੱਚ ਤਕਰੀਬਨ 10 ਵਜੇ ਸ਼ਾਰਟ ਸਰਕਟ ਹੋਣ ਦੇ ਨਾਲ ਤਿੰਨ ਮੰਜ਼ਿਲਾ ਇਮਾਰਤ ਨੂੰ ਭਿਆਨਕ ਅੱਗ ਲੱਗ ਗਈ ਹੈ। ਇਸ ਮੌਕੇ SHO Mantej Singh ਵੱਲੋਂ ਮੌਕੇ ਤੇ ਪੁਲਿਸ ਪਾਰਟੀ ਨੂੰ ਭੇਜਿਆ ਗਿਆ ਹੈ ਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ। ਦੱਸ ਦਈਏ ਕਿ ਇਸ ਅੱਗ ਦੇ ਵਿੱਚ ਫਰਨੀਚਰ ਹਾਊਸ ਦੇ ਮਾਲਕ ਹਰਦੀਪ ਸਿੰਘ ਅਤੇ ਮਾਤਾ ਮਨਜਿੰਦਰ ਕੌਰ ਅੱਗ ਦੀ ਲਪੇਟ ਦੇ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ ਹੈ। ਉੱਥੇ ਹੀ ਇਸ ਅੱਗ ਦੀ ਸੂਚਨਾ ਮਿਲਦੇ ਹੀ 30 ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਬਟਾਲਾ ਤੋਂ ਦੋ ਗੱਡੀਆਂ ਪਹੁੰਚੀਆਂ। ਹਾਲਾਂਕਿ ਇਸ ਤੋਂ ਪਹਿਲਾਂ ਹੀ ਲੋਕਾਂ ਦੇ ਸਹਿਯੋਗ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਅੱਗ ਦੇ ਕਾਰਨ ਲਗਭਗ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਜ਼ਿਕਰਯੋਗ ਹੈ ਕਿ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਫਾਇਰ ਬ੍ਰਿਗੇਡ ਵਾਲੀ ਗੱਡੀ ਨਾ ਹੋਣ ਕਰਕੇ ਪਹਿਲਾਂ ਵੀ ਕਈ ਵਾਰ ਵੱਡੇ ਨੁਕਸਾਨ ਹੋ ਚੁੱਕੇ ਨੇ, ਤਾਂ ਉੱਥੇ ਹੀ ਸ਼ਹਿਰ ਵਾਸੀਆਂ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਗਰ ਕੌਂਸਲ ਨੂੰ ਫਾਇਰ ਬ੍ਰਿਗੇਡ ਗੱਡੀ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਅੱਗ ਲੱਗਣ ਦੀਆਂ ਘਟਨਾਵਾਂ ਤੇ ਕਾਬੂ ਪਾਇਆ ਜਾ ਸਕੇ।
ਇਹ ਬੱਤੀ ਸਰਕਟ ਸ਼ਾਰਟ ਹੋਣ ਕਰਕੇ ਹਰਦੀਪ ਸਿੰਘ ਦੀ ਫਰਨੀਚਰ ਦੀ ਦੁਕਾਨ ਆ, ਉਹਨਾਂ ਦੇ ਉੱਥੇ ਅੱਗ ਲੱਗ ਗਈ।
ਹਾਂਜੀ।
ਉਹ ਗੱਦੇ ਗੁੱਦੇ ਨੂੰ ਵਾਹਵਾ ਅੱਗ ਲੱਗ ਗਈ।
ਹੂੰ।
ਚਲੋ ਉਹਨਾਂ ਦੇ ਬਚਾਅ ਹੋ ਗਿਆ ਵਾ, ਆਪਣਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਅੱਗਾਂ ਵਾਹਵਾ ਅੱਗ ਲੱਗੀ ਹੋਈ ਆ ਤੇ ਉਹਨਾਂ ਦੀ ਮਾਤਾ ਵੀ ਜਿਹੜੀ ਆ ਉਹ ਵੀ ਹਸਪੀਟਲ 'ਚ ਐਡਮਿਟ ਵਾ ਤੇ ਹਰਦੀਪ ਸਿੰਘ ਜੀ ਐਡਮਿਟ ਵਾ।
ਤੇ
ਬਾਕੀ ਨਿਆਣੇ ਨੂੰ ਜਿਹੜੇ ਆ ਉਹ ਆ ਗਏ, ਬਾਹਰ ਕੱਢ ਲਏ ਉਹਨਾਂ ਨੇ। ਬਾਕੀ ਨੁਕਸਾਨ ਕਾਫੀ ਹੋ ਗਿਆ ਜੀ ਉਹਨਾਂ ਦਾ।
ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਇਹ ਬੱਤੀ ਬੰਦ ਹੋ ਗਈ, ਬੱਤੀ ਜਦੋਂ ਬੰਦ ਹੋ ਗਿਆ ਸੀ ਉਦੋਂ ਪਟਾਕਾ ਪਿਆ, ਉਹਦੇ ਨਾਲ ਸਰਕਟ ਸ਼ਾਰਟ ਹੋ ਗਿਆ ਬੱਤੀ ਦਾ, ਤੋਂ ਉਦੋਂ ਅੱਗ ਲੱਗੀ ਹੈ, ਜ਼ਿਆਦਾ ਨੁਕਸਾਨ ਹੋ ਗਿਆ ਉਹਨਾਂ ਦਾ।
ਠੀਕ ਹੈ। ਤੇ ਕਿੰਨਾ ਕੁ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਮਾਲੀ ਨੁਕਸਾਨ ਉਹਦਾ ਘੱਟੋ ਘੱਟ 20-22 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸਾਰਾ ਕੁਝ ਸੜ ਗਿਆ ਉਹਨਾਂ ਦਾ, ਘਰ ਦਾ ਵੀ ਨੁਕਸਾਨ ਹੋ ਗਿਆ, ਜੋ ਫਰਨੀਚਰ ਵਗੈਰਾ ਇਹ ਸਾਰਾ ਕੁਝ ਸੜ ਗਿਆ ਉਹਨਾਂ ਦਾ।
ਠੀਕ ਹੈ ਜੀ। ਤੇ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਕਰਦੇ ਆ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਗਰੀਬ ਦੀ, ਜੋ ਕਿ ਜਿਹੜਾ ਇਹਨਾਂ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਸ੍ਰੀ ਹਰਗੋਬਿੰਦਪੁਰ 'ਚ ਹੋਣੀ ਚਾਹੀਦੀ ਹੈ, ਇਹ ਵੀ ਬਹੁਤ ਲਾਜ਼ਮੀ ਹੈ। ਤੇ ਬਾਕੀ ਸਾਰਾ ਪਤਾ ਹੀ ਆ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਇਹ ਅੱਗ ਦੀ ਕਾਲ ਆਈ ਸਾਨੂੰ 10:01 ਤੇ।
ਜੀ।
ਤੇ ਪੂਰੇ 10:30 ਵਜੇ ਅਸੀਂ ਦੋ ਫਾਇਰ ਟੈਂਡਰ ਮੌਕੇ ਤੇ ਲੈ ਕੇ ਪਹੁੰਚ ਗਏ ਹਾਂ।
ਠੀਕ ਹੈ ਜੀ।
ਤੇ ਤਕਰੀਬਨ ਤਕਰੀਬਨ ਇਹ ਜਿਹੜੀ ਅੱਗ ਆ ਕੁਛ ਸਵਾ ਕੁ ਘੰਟਾ ਪਹਿਲਾਂ ਦੀ ਲੱਗੀ ਸੀ।
ਓਕੇ।
ਤੇ ਇਹ ਦੁਕਾਨਦਾਰਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ, ਇਹ ਕਿਸੇ ਆਂਢ ਗੁਆਂਢ ਦੇ ਵਿੱਚੋਂ ਇੱਕ ਲੇਡੀਜ਼ ਦੀ ਕਾਲ ਆਈ ਹੈ ਸਾਨੂੰ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਇਹ ਅੱਗ ਬਾਰੇ ਸੂਚਨਾ ਦਿੱਤੀ ਹੈ ਕਿ ਇੱਥੇ ਫਰਨੀਚਰ ਦੀ ਦੁਕਾਨ ਆ ਤਿੰਨ ਮੰਜ਼ਲੀ, ਉਹਨੂੰ ਅੱਗ ਲੱਗ ਗਈ ਆ।
ਓਕੇ।
ਤੇ ਅਸੀਂ ਉਸੇ ਵੇਲੇ ਇਮੀਡੀਏਟਲੀ 29 ਮਿੰਟਾਂ 'ਚ ਇੱਥੇ ਪਹੁੰਚ ਗਏ ਹਾਂ।
ਠੀਕ।
ਪਰ ਉਹ ਤੋਂ ਪਹਿਲਾਂ ਹੀ ਇੱਥੇ ਇੱਕ ਟਰੈਕਟਰ ਜਾ ਰਿਹਾ ਸੀ ਜਿਹੜਾ ਸਪਰੇਅ ਵਾਲਾ ਹੁੰਦਾ, ਉਹਦੇ ਪਿੱਛੇ ਪਾਣੀ ਦੀ ਟੈਂਕੀ ਸੀ ਤੇ ਇਹਨਾਂ ਨੇ ਉਹ ਟੈਂਕੀ ਨਾਲ ਹੀ ਪਾਣੀ ਮਾਰ ਕੇ ਅੱਗ ਬੁਝਾ ਲਈ।
ਜੀ ਜੀ ਜੀ। ਓਕੇ।
ਤੇ ਇਹ ਜਿਹੜਾ ਅੱਗ ਲੱਗੀ ਆ, ਇਹਦੇ ਵਿੱਚ ਇਹਨਾਂ ਦੇ ਅੰਦਰ ਫੋਮ ਦੇ ਜਿਹੜੇ ਸਪੰਜ ਦੇ ਗੱਦੇ ਜਿਹੇ ਹੁੰਦੇ ਆ, ਉਹੀ ਸੀ ਜ਼ਿਆਦਾਤਰ।
ਓਕੇ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਇੱਦਾਂ ਦਾ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਅੰਦਰ ਇਹ ਤਾਂ ਸਿਰਫ ਨਾ ਸਪੰਜ ਹੀ ਸੀ, ਉਹ ਤਾਂ ਸੜ ਕੇ ਸੁਆਹ ਹੋ ਗਈ ਆ। ਉਹ ਸੁਆਹ ਤੋਂ ਹੁਣ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਜੀ ਜੀ।
ਬਟਾਲਾ ਤੋਂ ਨਿਤਿਨ ਲੂਥਰਾ ਦੀ ਰਿਪੋਰਟ, on air.